ਹੈਪੀ ਹੋਲੀ।
ਰੇਟ ਦੱਸ ਦਿਓ ਇਹਨਾਂ ਨੇ। ਹਾਂਜੀ, ਕੀ ਨਾਮ ਹੈ?
ਅਗਮਦੀਪ ਸਿੰਘ।
ਹਾਂਜੀ, ਅੱਜ ਕਿੱਥੇ ਆਏ ਜੀ?
ਬਾਜ਼ਾਰ।
ਕੀ ਲੈਣ ਆਏ ਜੀ?
ਹੋਲੀ ਜਾਣ ਵਾਲੀ ਆ, ਕਲਰਸ ਲੈਣਾ, ਲੂਣ ਲੈਣਾ, ਚੁਪਕਾਰੀ ਲੈਣਾ।
ਕੀ ਕੀ ਖਰੀਦਿਆ ਫਿਰ ਅੱਜ?
ਗੁਬਾਰੇ, red red pink, yellow, blue, orange ਕਾਲੀ ਰਹੀ ਹੈ।
ਕੀ ਨਾਮ ਆਪਣਾ?
ਮੇਰਾ ਸਰ ਅਨਿਲ ਸ਼ਰਮਾ।
ਕਿੱਥੇ ਆਏ ਅੱਜ? ਹੋਲੀ ਦਾ ਤਿਉਹਾਰ ਆ।
ਮੈਂ ਆਈਡੀਆ ਚ ਮਾਰਕੀਟ ਆਇਆ ਬੱਚਿਆਂ ਵਾਸਤੇ, ਮੈਂ ਕਿਹਾ ਚਲੋ ਥੋੜਾ ਕਲਰ ਵਗੈਰਾ ਜਾਂ ਪਿਚਕਾਰੀਆਂ ਲੈ ਚੱਲੀਏ।
ਕੀ ਕੀ ਕੁਝ ਖਰੀਦਿਆ?
ਇਹ ਤਾਂ ਫਿਲਹਾਲ ਖਰੀਦਣ ਲੱਗਾ ਮੈਂ।
ਕਿਹੜੀਆਂ ਕਿਹੜੀਆਂ ਨਵੀਆਂ ਆਈਟਮਾਂ ਦੇਖਣ ਨੂੰ ਮਿਲ ਰਹੀਆਂ ਇਸ ਵਾਰ?
ਨਵੀਆਂ ਆਈਟਮਾਂ ਵੇਖਦੇ ਆ ਹੁਣ, ਆਪਣਾ
ਕਰਨ
ਚਾਈਨੀਜ਼ ਪਿਚਕਾਰੀਆਂ ਹੈਗੀਆਂ ਤੇ ਵੇਖਦੇ ਆ, ਲੈਨੇ ਆ।
ਕਿੰਨੇ ਕੁ ਰੌਣਕ ਹੈਗੀ?
ਰੌਣਕ ਇੰਨੀ ਕੋਈ ਖਾਸ ਨਹੀਂ ਅਜੇ, ਬਾਕੀ ਵੇਖਦੇ ਆ ਹੁਣ।
ਲੱਗਦਾ ਕਲਰ ਬਹੁਤ ਵਧੀਆ ਵਰਤਣੇ ਚਾਹੀਦੇ ਫਿਰ।
ਕਲਰ ਕਲਰ ਹਾਂ, ਕਲਰ ਨੈਚੁਰਲ, ਮਤਲਬ ਕਿ ਕਲਰ ਚਾਹੀਦੇ ਆ ਜਿਹੜੇ ਮਤਲਬ ਕਿ ਸਕਿਨ ਨੂੰ ਜਿਹੜੀ ਉਹ ਆਪਣਾ ਬ- ਨੁਕਸਾਨ ਨਾ ਕਰ ਸਕਣ, ਇਸ ਤਰ੍ਹਾਂ ਦੇ ਕਲਰ। ਵੈਸੇ ਤਾਂ ਕਈ ਤੇ ਫੁੱਲਾਂ ਦੀ ਹੋਲੀ ਖੇਡਦੇ ਇੱਥੇ, ਉਹ ਨਹੀਂ ਚੱਲਦੀ, ਤੇ ਜਿਹਦੇ ਨਾਲ ਇਹ ਆ ਵੀ ਕਿਸੇ ਦੇ ਸਰੀਰ ਨੂੰ ਕੋਈ ਨੁਕਸਾਨ ਵੀ ਨਾ ਹੋਵੇ ਤੇ ਆਪਾਂ ਤਿਉਹਾਰ ਵੀ ਜਿਹੜਾ ਵ- ਵਧੀਆ ਤਰੀਕੇ ਨਾਲ ਆਪਾਂ ਮਨਾ ਸਕੀਏ।
ਕਿੰਨੇ ਕੁ ਰੌਣਕ ਹੈ? ਹੋਲੀ ਦਾ ਤਿਉਹਾਰ ਆ।
ਰੌਣਕ ਪੂਰੀ ਹੋਈ ਹੈ ਇੱਥੇ।
ਕੀ ਕਿਹੜੀ ਨਵੀਂ ਵੈਰਾਈਟੀ ਆਈ ਆ
ਇਸ ਵਾਰ ਵੇਖਣ ਨੂੰ?
ਇਹ ਨਵੀਂ ਵੈਰਾਈਟੀ ਆਈ ਜੇ, ਇਹ ਬੜੀ ਵੈਰਾਈਟੀ ਹੈਗੀ ਜੀ। ਟੈਂਕ ਚੱਲਦੇ ਪਏ ਜੇ, ਚਾਈਨਾ ਦੀ ਵੈਰਾਈਟੀ।
ਅੱਛਾ ਜੀ।
ਹੋਰ ਇਹ ਸਨੋ ਹੋ ਗਈ ਜੀ, ਇਹ ਵੀ ਨਵੀਂ ਵੈਰਾਈਟੀ ਹੈ।
ਕਲਰ ਕਿਹੜੇ ਵਰਤਣੇ ਚਾਹੀਦੇ? ਹੋਲੀ ਤਿਉਹਾਰ ਬਹੁਤ
ਕਲਰ ਤਾਂ ਇਹ ਵਧੀਆ ਵਰਤਣੇ ਚਾਹੀਏ, ਆਰਗੈਨਿਕ ਕਲਰ, ਇਹ ਕਲਰ ਵਧੀਆ ਹੁੰਦੇ।
ਵੈਸੇ ਕਲਰ ਦੀ ਕੋਈ ਨਵੀਂ ਵੈਰਾਈਟੀ ਆਈ ਆ?
ਇਹ ਸਾਰੀਆਂ ਨਵੀਆਂ ਵੈਰਾਈਟੀਆਂ ਨੇ।